ਆਪ ਹੈ। ਬਾਣੀ ਦੇ ਬਚਨ ਨੇ, ਰਾਹ ਦਸਾਈ ਨਾ ਜੁਲਾਂ। ਅਸੀਂ ਕਿਸੇ ਕੋਲ ਰਸਤਾ ਪੁੱਛ ਲਈਏ, ਜੁਲਾਂ ਦਾ ਮਤਲਬ ਹੁੰਦਾ ਚੱਲੀਏ ਹੀ ਨਾ। ਤੇ ਰਸਤੇ ਦੱਸਣ ਵਾਲੇ ਨੇ ਰਸਤਾ ਦੱਸ ਦਿੱਤਾ, ਚੱਲਣਾ ਸਾਨੂੰ ਆਪ ਪੈਣਾ ਹੈ। ਰਾਹ ਦਸਾਈ ਨਾ ਜੁਲਾਂ, ਆਖਾਂ ਅੰਮੜੀ ਆਸ। ਵੀ ਮੈਂ ਤੇ ਅੰਮੜ ਗਿਆ ਜੀ, ਮੈਂ ਤੇ ਪਹੁੰਚ ਵੀ ਗਿਆ ਜੀ। ਕਿਸ ਤਰ੍ਹਾਂ ਪਹੁੰਚਾਂਗੇ ਜੀ? ਰਸਤਾ ਪੁੱਛਿਆ ਜ਼ਰੂਰ ਹੈ, ਚੱਲੇ ਨਹੀਂ ਆ ਅਸੀਂ ਅਜੇ। ਗੁਰੂ ਸਾਹਿਬਾਂ ਜੀ ਨੇ ਸਾਨੂੰ ਰਸਤਾ ਦੱਸ ਦਿੱਤਾ ਪਰਮਾਤਮਾ ਤੱਕ ਪਹੁੰਚਣ ਦਾ ਜੀ, ਕਿਸ ਤਰ੍ਹਾਂ ਸੁੱਖ ਮਿਲਣੇ ਨੇ, ਇਹ ਰਸਤਾ ਦੱਸਿਆ ਬਾਣੀ ਦੇ ਰਾਹੀਂ, ਚੱਲਣਾ ਸਾਨੂੰ ਪੈਣਾ ਹੈ। ਐਵੇਂ ਕਹੀ ਜਾਈਏ ਜੀ ਮੈਨੂੰ ਬੜਾ ਕੁਝ ਆ ਗਿਆ ਜੀ, ਮੈਨੂੰ ਬੜਾ ਗਿਆਨ ਹੋ ਗਿਆ ਜੀ, ਮੈਨੂੰ ਬੜਾ ਸਭ ਕੁਝ ਸਮਝ, ਮੈਨੂੰ ਨਹੀਂ ਸਮਝਾਉਣ ਦੀ ਲੋੜ, ਤੇ ਨਹੀਂ ਪਹੁੰਚੋਗੇ। ਰਾਹ ਦਸਾਈ ਨਾ ਜੁਲਾਂ, ਅਸੀਂ ਦੱਸਤਾ ਜੇ, ਚੱਲਣਾ ਤੁਹਾਨੂੰ ਪੈਣਾ ਜੇ। ਰਾਹ ਦਸਾਈ ਨਾ ਜੁਲਾਂ, ਆਖਾਂ ਅੰਮੜੀ ਆਸ, ਤੈਂ ਸ਼ੈ ਨਾਲ ਅਕੂਹਣਾ, ਕਿਉ ਥੀਵੇ ਘਰ ਵਾਸ। ਕਹਿੰਦੇ ਅਜੇ ਤੇ ਗੁਰੂ ਨਾਲ ਕਦੀ ਅਕੂਹਣਾ, ਬਾਤਾਂ ਹੀ ਨਹੀਂ ਕੀਤੀਆਂ ਤੇ ਗੱਲਾਂ ਹੀ ਨਹੀਂ ਕੀਤੀਆਂ ਵਾ, ਕਿਸ ਤਰ੍ਹਾਂ ਉਹ ਰੱਬ ਦੇ ਘਰ 'ਚ ਵਾਸਾ ਮਿਲ ਜੂ ਤੁਹਾਨੂੰ? ਤੈਂ ਸ਼ੈ ਨਾਲ ਅਕੂਹਣਾ, ਕਿਉ ਥੀਵੇ ਘਰ ਵਾਸ। ਕਹਿੰਦੇ ਵਾਸਾ ਕਿੱਥੋਂ ਮਿਲ ਜੂ? ਅਜੇ ਤੱਕ ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਕੀਤੀਆਂ ਕਦੀ? ਬਾਣੀ ਪੜ੍ਹ ਕੇ ਵਿਚਾਰਿਆ? ਵਿਚਾਰਾਂਗੇ ਤੇ ਇਹ ਗੱਲਾਂ ਕਰਨੀਆਂ ਨੇ। ਤਦੇ ਰੋਜ਼ਾਨਾ ਪੜ੍ਹਿਆ ਜਾਂਦਾ ਜੀ, ਥਾਲ ਵਿੱਚ ਤਿੰਨ ਵਸਤੂ ਪਈਓ, ਕੀ ਹੈ ਜੀ? ਸਤ, ਸੰਤੋਖ, ਤੀਜੀ ਚੀਜ਼ ਕੀ ਕਿਹਾ ਜੀ? ਵਿਚਾਰੋ। ਇਹਨੂੰ ਵਿਚਾਰਿਓ। ਗੁਰੂ ਗ੍ਰੰਥ ਸਾਹਿਬ ਨੂੰ ਵਿਚਾਰਨਾ ਆ, ਕੱਲਾ ਪੜ੍ਹਨਾ ਨਹੀਂ ਕਿਹਾ ਜੀ। ਇਹਨੂੰ ਪੜ੍ਹਿਓ ਵੀ, ਸੁਣਿਓ ਵੀ ਤੇ ਵਿਚਾਰਿਓ।